ਬ੍ਰਾਜ਼ੀਲ ਦੇ ਵਿੱਚ ਇੱਕ ਬਹੁਤ ਵੱਡਾ ਹਾਦਸਾ ਵਾਪਰਿਆ ਹੈ। ਸਵਾਰੀਆਂ ਦੇ ਨਾਲ ਭਰੀ ਬੱਸ ਤੇ ਟਰੱਕ ਵਿਚਾਲੇ ਇੱਕ ਜ਼ਬਰਦਸਤ ਟੱਕਰ ਹੋਈ ਹੈ। ਬੱਸ ਦਾ ਟਾਇਰ ਫਟਣ ਕਾਰਨ ਬੱਸ ਦੇ ਵਿੱਚ ਇੱਕ ਵੱਡਾ ਬਲਾਸਟ ਹੋ ਗਿਆ ਹੈ ਔਰ ਇਸ ਬ੍ਰਾਜ਼ੀਲ ਦੇ ਸੜਕ ਹਾਦਸੇ ਦੇ ਵਿੱਚ ਤਕਰੀਬਨ 38 ਲੋਕਾਂ ਦੀ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਜੀ ਹਾਂ, 38 ਲੋਕ ਦੱਸਿਆ ਜਾ ਰਿਹਾ ਹੈ। ਜਿਹੜੀ ਮੀਡੀਆ ਰਿਪੋਰਟਸ ਦੇ ਮੁਤਾਬਕ ਜਾਣਕਾਰੀ ਮਿਲ ਪਾ ਰਹੀ ਹੈ ਕਿ ਹੁਣ ਤੱਕ ਇਸ ਹਾਦਸੇ ਦੇ ਵਿੱਚ 38 ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ ਇਸ ਹਾਦਸੇ ਦੇ ਵਿੱਚ ਕਈ ਲੋਕ ਜਿਹੜੇ ਨੇ ਉਹ ਜਿੰਦਾ ਸੜ ਚੁੱਕੇ ਨੇ। ਬ੍ਰਾਜ਼ੀਲ ਦੀ ਸੜਕ ਤੇ ਇਹ ਖੌਫਨਾਕ ਜ਼ਿੰਦਗੀ ਤੇ ਮੌਤ ਦੀ ਲੜਾਈ ਵੀ ਦੇਖਣ ਨੂੰ ਮਿਲੀ ਹੈ ਔਰ ਇੰਨਾ ਕੁ ਭਿਆਨਕ ਹਾਦਸਾ ਵਾਪਰਿਆ ਕਿ ਬ੍ਰਾਜ਼ੀਲ ਦੀ ਸੜਕ ਦੇ ਉੱਪਰ ਬੱਸ ਤੇ ਟਰੱਕ ਦੀ ਭਿਆਨਕ ਟੱਕਰ ਹੋਈ ਹੈ, ਜਿਸ ਦੇ ਵਿੱਚ 38 ਲੋਕਾਂ ਦੀ ਮੌਤ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ। ਬਕਾਇਦਾ ਤਸਵੀਰ ਵੀ ਦਿਖਾ ਰਹੇ ਹਾਂ। ਤਸਵੀਰ ਦੇ ਵਿੱਚ ਜੋ ਹਾਲਾਤ ਬੱਸ ਦੇ ਤੇ ਟਰੱਕ ਦੇ ਬਣੇ ਹੋਏ ਨੇ, ਜਿਵੇਂ ਭਿਆਨਕ ਟੱਕਰ ਹੋਈ ਹੈ ਤੇ ਉਸ ਤੋਂ ਬਾਅਦ ਪਲਟੀਆਂ ਬੱਸ ਨੇ ਕਿਵੇਂ ਖਾਧੀਆਂ ਨੇ, ਉਹ ਬੱਸ ਦੇ ਵਿੱਚ ਅੱਗ ਜਿਹੜੀ ਹੈ ਕਿਵੇਂ ਲੱਗਦੀ ਹੈ, ਜਦੋਂ ਬੱਸ ਦੇ ਵਿੱਚ ਅੱਗ ਲੱਗਦੀ ਹੈ ਤੇ ਉਸ ਤੋਂ ਬਾਅਦ ਬਲਾਸਟ ਹੋ ਜਾਂਦਾ ਹੈ ਔਰ ਬਲਾਸਟ ਹੋਣ ਦੇ ਨਾਲ ਹੀ ਲੋਕ ਜਿਹੜੇ ਨੇ, ਜਿੰਨੀਆਂ ਸਵਾਰੀਆਂ ਉਸ ਬੱਸ ਦੇ ਵਿੱਚ ਸਵਾਰ ਸੀ, ਉਹ ਜਿੰਦਾ ਸੜ ਚੁੱਕੀਆਂ ਨੇ। ਜਿਹੜੀ ਜਾਣਕਾਰੀ ਰਿਪੋਰਟਸ ਦੇ ਮੁਤਾਬਕ ਮਿਲ ਰਹੀ ਹੈ ਕਿ 38 ਲੋਕਾਂ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਚੁੱਕੀ ਹੈ। ਮੌਤ ਦਾ ਤਾਂਡਵ ਦੇਖਣ ਨੂੰ ਮਿਲ ਰਿਹਾ ਹੈ ਇਸ ਸੜਕ ਦੇ ਉੱਪਰ। ਬ੍ਰਾਜ਼ੀਲ ਦੀ ਸੜਕ ਤੇ ਜਦੋਂ ਇਹ ਸਵਾਰੀਆਂ ਦੇ ਨਾਲ ਭਰੀ ਬੱਸ ਦੀ ਟੱਕਰ ਇੱਕ ਟਰੱਕ ਦੇ ਨਾਲ ਹੁੰਦੀ ਹੈ ਤੇ ਉਸ ਤੋਂ ਬਾਅਦ ਬੱਸ ਦੇ ਵਿੱਚ ਟਾਇਰ ਫਟਣ ਦੇ ਨਾਲ ਇਹ ਬਲਾਸਟ ਹੋ ਜਾਂਦਾ ਹੈ। ਟੱਕਰ ਹੋਈ ਪਹਿਲਾਂ, ਫਿਰ ਉਸ ਤੋਂ ਬਾਅਦ ਟਾਇਰ ਫਟ ਗਿਆ ਔਰ ਟਾਇਰ ਫਟਣ ਦੇ ਨਾਲ ਹੀ ਬੱਸ ਦੇ ਵਿੱਚ ਇਹ ਵੱਡਾ ਬਲਾਸਟ ਹੋ ਜਾਂਦਾ ਹੈ। ਔਰ ਜਦੋਂ ਬਲਾਸਟ ਹੋਇਆ, ਬਾਰੀਆਂ ਬੰਦ ਸੀ, ਸਵਾਰੀਆਂ ਦੇ ਕੋਲੋਂ ਬਾਹਰ ਨਹੀਂ ਉਤਰਿਆ ਗਿਆ ਔਰ ਯਕਦਮ ਬਲਾਸਟ ਹੁੰਦਿਆਂ ਸਾਰ ਹੀ ਬੱਸ ਦੇ ਵਿੱਚ ਅੱਗ ਲੱਗ ਗਈ ਤੇ ਜਿੰਨੀਆਂ ਸਵਾਰੀਆਂ ਇਸ ਬੱਸ ਦੇ ਵਿੱਚ ਬੈਠੀਆਂ ਸੀਗੀਆਂ, ਉਹਨਾਂ ਨੇ ਸ਼ੀਸ਼ੇ ਤੋੜਨ ਦੀ ਬਹੁਤ ਕੋਸ਼ਿਸ਼ ਕੀਤੀ, ਬਾਹਰ ਨਿਕਲਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਕਿੰਨਾ ਉਹ ਸਮਾਂ ਖੌਫਨਾਕ ਤੇ ਭਿਆਨਕ ਮੰਜ਼ਰ ਉਹ ਰਿਹਾ ਹੋਵੇਗਾ, ਉਹ ਦਰਦਨਾਕ ਸਮਾਂ ਰਿਹਾ ਹੋਵੇਗਾ ਜਿਸ ਸਮੇਂ ਉਹ ਹਾਦਸਾ ਵਾਪਰਿਆ ਕਿ ਲੋਕ ਜਿੰਦਾ ਸੜ ਚੁੱਕੇ ਹੈ। ਬੱਸ ਨੂੰ ਅੱਗ ਲੱਗੀ ਤੇ 38 ਦੇ ਕਰੀਬ ਲੋਕ ਜਿੰਦਾ ਸੜ ਚੁੱਕੇ ਨੇ। ਬ੍ਰਾਜ਼ੀਲ ਦੇ ਵਿੱਚ ਭਿਆਨਕ ਸੜਕ ਹਾਦਸਾ ਵਾਪਰਿਆ, ਬੱਸ ਤੇ ਟਰੱਕ ਦੀ ਭਿਆਨਕ ਟੱਕਰ ਹੋਈ ਹੈ ਤੇ ਬੱਸ ਦਾ ਟਾਇਰ ਫਟਣ ਕਾਰਨ ਬੱਸ ਨੂੰ ਅੱਗ ਲੱਗ ਜਾਂਦੀ। ਬ੍ਰਾਜ਼ੀਲ ਦੇ ਵਿੱਚ ਇੱਕ ਬਹੁਤ ਵੱਡਾ ਹਾਦਸਾ ਵਾਪਰਿਆ ਹੈ। ਸਵਾਰੀਆਂ ਦੇ ਨਾਲ ਭਰੀ ਬੱਸ ਤੇ ਟਰੱਕ ਵਿਚਾਲੇ ਇੱਕ ਜ਼ਬਰਦਸਤ ਟੱਕਰ ਹੋਈ ਹੈ। ਬੱਸ ਦਾ ਟਾਇਰ ਫਟਣ ਕਾਰਨ ਬੱਸ ਦੇ ਵਿੱਚ ਇੱਕ ਵੱਡਾ ਬਲਾਸਟ ਹੋ ਗਿਆ ਹੈ ਔਰ ਇਸ ਬ੍ਰਾਜ਼ੀਲ ਦੇ ਸੜਕ ਹਾਦਸੇ ਦੇ ਵਿੱਚ ਤਕਰੀਬਨ 38 ਲੋਕਾਂ ਦੀ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਜੀ ਹਾਂ, 38 ਲੋਕ ਦੱਸਿਆ ਜਾ ਰਿਹਾ ਹੈ। ਜਿਹੜੀ ਮੀਡੀਆ ਰਿਪੋਰਟਸ ਦੇ ਮੁਤਾਬਕ ਜਾਣਕਾਰੀ ਮਿਲ ਪਾ ਰਹੀ ਹੈ ਕਿ ਹੁਣ ਤੱਕ ਇਸ ਹਾਦਸੇ ਦੇ ਵਿੱਚ 38 ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ ਇਸ ਹਾਦਸੇ ਦੇ ਵਿੱਚ ਕਈ ਲੋਕ ਜਿਹੜੇ ਨੇ ਉਹ ਜਿੰਦਾ ਸੜ ਚੁੱਕੇ ਨੇ। ਬ੍ਰਾਜ਼ੀਲ ਦੀ ਸੜਕ ਤੇ ਇਹ ਖੌਫਨਾਕ ਜ਼ਿੰਦਗੀ ਤੇ ਮੌਤ ਦੀ ਲੜਾਈ ਵੀ ਦੇਖਣ ਨੂੰ ਮਿਲੀ ਹੈ ਔਰ ਇੰਨਾ ਕੁ ਭਿਆਨਕ ਹਾਦਸਾ ਵਾਪਰਿਆ ਕਿ ਬ੍ਰਾਜ਼ੀਲ ਦੀ ਸੜਕ ਦੇ ਉੱਪਰ ਬੱਸ ਤੇ ਟਰੱਕ ਦੀ ਭਿਆਨਕ ਟੱਕਰ ਹੋਈ ਹੈ, ਜਿਸ ਦੇ ਵਿੱਚ 38 ਲੋਕਾਂ ਦੀ ਮੌਤ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ। ਬਕਾਇਦਾ ਤਸਵੀਰ ਵੀ ਦਿਖਾ ਰਹੇ ਹਾਂ। ਤਸਵੀਰ ਦੇ ਵਿੱਚ ਜੋ ਹਾਲਾਤ ਬੱਸ ਦੇ ਤੇ ਟਰੱਕ ਦੇ ਬਣੇ ਹੋਏ ਨੇ, ਜਿਵੇਂ ਭਿਆਨਕ ਟੱਕਰ ਹੋਈ ਹੈ ਤੇ ਉਸ ਤੋਂ ਬਾਅਦ ਪਲਟੀਆਂ ਬੱਸ ਨੇ ਕਿਵੇਂ ਖਾਧੀਆਂ ਨੇ, ਉਹ ਬੱਸ ਦੇ ਵਿੱਚ ਅੱਗ ਜਿਹੜੀ ਹੈ ਕਿਵੇਂ ਲੱਗਦੀ ਹੈ, ਜਦੋਂ ਬੱਸ ਦੇ ਵਿੱਚ ਅੱਗ ਲੱਗਦੀ ਹੈ ਤੇ ਉਸ ਤੋਂ ਬਾਅਦ ਬਲਾਸਟ ਹੋ ਜਾਂਦਾ ਹੈ ਔਰ ਬਲਾਸਟ ਹੋਣ ਦੇ ਨਾਲ ਹੀ ਲੋਕ ਜਿਹੜੇ ਨੇ, ਜਿੰਨੀਆਂ ਸਵਾਰੀਆਂ ਉਸ ਬੱਸ ਦੇ ਵਿੱਚ ਸਵਾਰ ਸੀ, ਉਹ ਜਿੰਦਾ ਸੜ ਚੁੱਕੀਆਂ ਨੇ। ਜਿਹੜੀ ਜਾਣਕਾਰੀ ਰਿਪੋਰਟਸ ਦੇ ਮੁਤਾਬਕ ਮਿਲ ਰਹੀ ਹੈ ਕਿ 38 ਲੋਕਾਂ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਚੁੱਕੀ ਹੈ। ਮੌਤ ਦਾ ਤਾਂਡਵ ਦੇਖਣ ਨੂੰ ਮਿਲ ਰਿਹਾ ਹੈ ਇਸ ਸੜਕ ਦੇ ਉੱਪਰ। ਬ੍ਰਾਜ਼ੀਲ ਦੀ ਸੜਕ ਤੇ ਜਦੋਂ ਇਹ ਸਵਾਰੀਆਂ ਦੇ ਨਾਲ ਭਰੀ ਬੱਸ ਦੀ ਟੱਕਰ ਇੱਕ ਟਰੱਕ ਦੇ ਨਾਲ ਹੁੰਦੀ ਹੈ ਤੇ ਉਸ ਤੋਂ ਬਾਅਦ ਬੱਸ ਦੇ ਵਿੱਚ ਟਾਇਰ ਫਟਣ ਦੇ ਨਾਲ ਇਹ ਬਲਾਸਟ ਹੋ ਜਾਂਦਾ ਹੈ। ਟੱਕਰ ਹੋਈ ਪਹਿਲਾਂ, ਫਿਰ ਉਸ ਤੋਂ ਬਾਅਦ ਟਾਇਰ ਫਟ ਗਿਆ ਔਰ ਟਾਇਰ ਫਟਣ ਦੇ ਨਾਲ ਹੀ ਬੱਸ ਦੇ ਵਿੱਚ ਇਹ ਵੱਡਾ ਬਲਾਸਟ ਹੋ ਜਾਂਦਾ ਹੈ। ਔਰ ਜਦੋਂ ਬਲਾਸਟ ਹੋਇਆ, ਬਾਰੀਆਂ ਬੰਦ ਸੀ, ਸਵਾਰੀਆਂ ਦੇ ਕੋਲੋਂ ਬਾਹਰ ਨਹੀਂ ਉਤਰਿਆ ਗਿਆ ਔਰ ਯਕਦਮ ਬਲਾਸਟ ਹੁੰਦਿਆਂ ਸਾਰ ਹੀ ਬੱਸ ਦੇ ਵਿੱਚ ਅੱਗ ਲੱਗ ਗਈ ਤੇ ਜਿੰਨੀਆਂ ਸਵਾਰੀਆਂ ਇਸ ਬੱਸ ਦੇ ਵਿੱਚ ਬੈਠੀਆਂ ਸੀਗੀਆਂ, ਉਹਨਾਂ ਨੇ ਸ਼ੀਸ਼ੇ ਤੋੜਨ ਦੀ ਬਹੁਤ ਕੋਸ਼ਿਸ਼ ਕੀਤੀ, ਬਾਹਰ ਨਿਕਲਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਕਿੰਨਾ ਉਹ ਸਮਾਂ ਖੌਫਨਾਕ ਤੇ ਭਿਆਨਕ ਮੰਜ਼ਰ ਉਹ ਰਿਹਾ ਹੋਵੇਗਾ, ਉਹ ਦਰਦਨਾਕ ਸਮਾਂ ਰਿਹਾ ਹੋਵੇਗਾ ਜਿਸ ਸਮੇਂ ਉਹ ਹਾਦਸਾ ਵਾਪਰਿਆ ਕਿ ਲੋਕ ਜਿੰਦਾ ਸੜ ਚੁੱਕੇ ਹੈ। ਬੱਸ ਨੂੰ ਅੱਗ ਲੱਗੀ ਤੇ 38 ਦੇ ਕਰੀਬ ਲੋਕ ਜਿੰਦਾ ਸੜ ਚੁੱਕੇ ਨੇ। ਬ੍ਰਾਜ਼ੀਲ ਦੇ ਵਿੱਚ ਭਿਆਨਕ ਸੜਕ ਹਾਦਸਾ ਵਾਪਰਿਆ, ਬੱਸ ਤੇ ਟਰੱਕ ਦੀ ਭਿਆਨਕ ਟੱਕਰ ਹੋਈ ਹੈ ਤੇ ਬੱਸ ਦਾ ਟਾਇਰ ਫਟਣ ਕਾਰਨ ਬੱਸ ਨੂੰ ਅੱਗ ਲੱਗ